ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਭੋਏ ਹਲਕੇ ਤੋਂ ਦਿਖਾ ਰਹੇ ਹਾਂ। ਤਸਵੀਰਾਂ ਦਿਖਾਵਾਂਗੇ ਕਿ ਇੱਕ ਵਾਰ ਫਿਰ ਪੁਲਿਸ ਵੱਲੋਂ ਜਿਹੜਾ ਲਾਟਰੀ ਦੇ ਆੜ ਦੇ ਵਿੱਚ ਦੜਾ ਸੱਟਾ ਲਗਾਇਆ ਜਾ ਰਿਹਾ ਸੀਗਾ, ਉਸ ਤੇ ਰੇਡ ਕੀਤੀ ਗਈ ਹੈ। ਤਸਵੀਰਾਂ ਝਾਖੋਲਾੜੀ ਦੀਆਂ ਹੈਗੀਆਂ। ਦੱਸਦੀ ਕਿ ਪਿਛਲੇ ਦਿਨੀ ਜਿਹੜਾ ਨਰੋਟ ਮਹਿਰਾ ਪੁਲਿਸ ਸੀਗੀ, ਉੱਥੇ ਵੀ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ ਕਿ ਤੇ ਜਿਹੜੇ ਲਾਟਰੀ ਦੇ ਆੜ ਦੇ ਵਿੱਚ ਦੜਾ ਸੱਟਾ ਦਾ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਕਾਬੂ ਵੀ ਕੀਤਾ ਗਿਆ ਸੀ। ਦੱਸਦੀ ਕਿ ਉਸ ਤੋਂ ਬਾਅਦ ਸੁਜਾਨਪੁਰ ਦੇ ਵਿੱਚ ਵੀ ਜਿਹੜੀ ਆ ਕਾਰਵਾਈ ਹੋਈ ਆ, ਕੋਈ ਅੱਠ ਦਸ ਬੰਦਿਆਂ ਦੇ ਪਰਚੇ ਵੀ ਦਰਜ ਹੋਏ ਸੀ, ਲੇਕਿਨ ਉਸ ਦੇ ਬਾਵਜੂਦ ਕਿਤੇ ਨਾ ਕਿਤੇ ਜਿਹੜੇ ਧੰਦੇ ਨੇ ਹਜੇ ਵੀ ਜਾਰੀ ਹੈ। ਸੂਤਰਾਂ ਦੀ ਮੰਨੀਏ ਤੇ ਇੱਕ ਤਾਰਾਗੜ੍ਹ ਏਰੀਆ ਹੈਗਾ, ਉੱਥੇ ਵੀ ਕਹਿੰਦੇ ਕੋਈ ਨਾ ਕੋਈ ਜਿਹੜਾ ਅ, ਦੜੇ ਸੱਟੇ ਦਾ ਕੰਮ ਚੱਲ ਰਿਹਾ। ਦੇਖਾਂਗੇ ਕਿ ਉੱਥੇ ਪੁਲਿਸ ਕੋਈ ਕਾਰਵਾਈ ਕਰਦੀ ਹੈ ਕਿ ਨਹੀਂ। ਤੇ ਫਿਲਹਾਲ ਇਹ ਤਸਵੀਰਾਂ ਤੁਹਾਨੂੰ ਫਿਰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਅੰਦਰ ਮੁਲਾਜ਼ਮ ਚਲੇ ਗਏ ਨੇ। ਲਾਟਰੀ ਸਟਾਲ ਇੱਥੇ ਜਿਹੜਾ ਚੱਲ ਰਿਹਾ ਸੀ, ਉਹਦੀ ਆੜ ਦੇ ਵਿੱਚ ਜਿਹੜਾ ਦੜਾ ਸੱਟਾ ਖੇਡਿਆ ਜਾ ਸੀਗਾ। ਬੰਦੇ ਅੰਦਰ ਜਿਹੜੇ ਕਹਿੰਦੇ ਕਾਬੂ ਵੀ ਕੀਤੇ ਨੇ, ਕੁਝ ਬੰਦੇ ਸੀਗੇ ਬੈਠੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਉੱਤੇ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਗੱਲਬਾਤ ਸੁਣਾਵਾਂਗੇ ਅਧਿਕਾਰੀਆਂ ਨਾਲ ਕੀਤੀ ਹੋਈ ਕਿ ਕੀ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।